ਦੋ ਸੌ ਸੱਠ ਪੈਂਹਠ ਨਗ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ? ਕਿੰਨੀਆਂ ਹੁਣ ਤੱਕ
ਛਿਆਨਵੇਂ ਨਗ ਵੱਡੀਆਂ ਵੱਡੀਆਂ ਬੱਕਰੀਆਂ ਗਈਆਂ ਭਰਾ, ਬੱਚਿਆਂ ਦਾ ਪਤਾ ਹੀ ਨਹੀਂ ਕਿੰਨੇ ਗਏ ਕੁੜੀਏ।
ਕਰੀਬ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਕੀ ਕਹਿ ਸਕਦੇ ਭਰਾ, ਤੁਹਾਡੇ ਸਾਹਮਣੇ ਵੀਹ ਬਾਈ ਹਜ਼ਾਰ ਪੱਚੀ ਹਜ਼ਾਰ ਤੋਂ ਘੱਟ ਬੱਕਰੀ ਨਹੀਂ ਆਉਂਦੀ ਗੀ।
ਤੇ ਉਹ ਕੋਈ ਤੁਸੀਂ ਲੋਨ ਵਗੈਰਾ ਵੀ ਲਿਆ ਹੋਇਆ ਸੀ?
ਲਿਮਟ ਆ ਭਰਾ ਤਿੰਨ ਲੱਖ ਰੁਪਏ, ਡੇਢ ਲੱਖ ਦੀ ਮੇਰੇ ਨਾਂ ਤੇ, ਡੇਢ ਲੱਖ ਦੀ ਘਰ ਵਾਲੀ ਦੇ ਨਾਂ ਤੇ।
ਤੇ ਹੁਣ ਡਾਕਟਰ ਆ ਰਹੇ ਆ?
ਹਾਂਜੀ, ਡਾਕਟਰ ਦੋਵੇਂ ਟਾਈਮ ਆ ਰਹੇ ਸੀ।
ਕੋਈ ਕਿਸੇ ਵੱਲੋਂ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ, ਜੇ ਸਰਕਾਰ ਨੂੰ ਕਹਿੰਦੇ ਸਾਡੀ ਲਿਮਟ ਹੀ ਤਾਰ ਦੇ ਬਸ, ਇੰਨਾ ਹੀ ਲਿਮਟ ਹੀ ਮਾਫ ਕਰ ਦੇ, ਹੋਰ ਕੁਛ ਨਹੀਂ ਚਾਹੀਦਾ।
ਇਹ ਜਿਹੜੀ ਬਿਮਾਰੀ ਹੈ, ਇਹ ਤੁਹਾਡੇ ਇਕੱਲੇ ਇੱਥੇ ਹੈ ਕਿ ਫਰੀਦਕੋਟ ਹੋਰ ਵੀ ਕਿਸੇ?
ਚੱਕ ਹੀ ਪਿੰਡ ਦੱਸਿਆ ਜੀ, ਚਾਲੀ ਨਗ ਬਿਆਲੀ ਨਗ ਸੀ ਵਿਚਾਰੇ ਦੇ, ਉਹਦੇ ਵੀ ਮਰ ਗਏ।
ਇਹ ਜਿਹੜੀਆਂ ਹੁਣ ਬੱਕਰੀਆਂ ਮਰੀਆਂ, ਕਿੰਨੇ ਸਮੇਂ ਦੇ ਵਿੱਚ ਮਰੀਆਂ?
ਇਹ ਮਾਘੀ ਵਾਲੇ ਦਿਨ ਤੋਂ ਮਰੇ। ਪਹਿਲਾਂ ਇੱਕ ਇੱਕ ਦੋ ਦੋ ਕਰਕੇ ਪਹਿਲਾਂ ਮਰਦੇ ਸੀ ਕਿ ਚੱਲ ਕੋਈ ਨਹੀਂ ਨਮੂਨੀਆ ਹੋਊਗਾ, ਚੱਲ ਕੋਈ ਨਹੀਂ ਯਾਰ, ਇਹ ਇੰਨਾ ਕੁ ਤਾਂ ਹੁੰਦਾ ਰਹਿੰਦਾ। ਮਾਘੀ ਵਾਲੇ ਦਿਨ ਤੋਂ ਤਾਂ ਬਸ ਸਤਨਾਮ ਹੀ ਹੋ ਗਿਆ ਕੰਮ ਭਰਾ।
ਤੇ ਰੋਜੀ ਰੋਟੀ ਇਸੇ ਤੇ ਸੀ?
ਇਹ ਕੁਛ ਸੀ ਸਾਰਾ, ਹੁਣ ਤੱਕ ਜੋੜੀਆਂ ਹੀ ਸੀ ਬਸ, ਵੇਚੀ ਨਹੀਂ ਸੀ ਕੋਈ।
ਕੀ ਮੰਗ ਕਰਦੇ?
ਕਦੇ ਕੋਈ ਪੱਠ ਨਹੀਂ ਵੇਚੀ, ਆਖਣਾ ਯਾਰ ਨਾਲ ਰਲ ਜੂਗੀ ਯਾਰ, ਯਾਰ ਕਿਆ ਨਾਲ ਰਲ ਜਾਣਗੀਆਂ ਯਾਰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਦੇ 'ਚ ਇੱਕ ਮਾਤਾ ਮੇਰੇ, ਘਰ ਵਾਲੀ, ਇੱਕ ਗੁੜੀਆ ਬਸ ਮੈਂ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਭਰਾ ਜੀ, ਤੇ ਕੋਲ ਕਰਨੀ ਸੀ ਉਹੀ ਲੈ ਗਿਆ ਖੋ ਕੇ, ਕਿਹਨੂੰ ਕਹੀਏ ਯਾਰ।
ਸੁਖਵੰਤ ਸਿੰਘ ਹੈ ਜੀ, ਮੈਂ ਕੰਮਿਆਣੇ ਰੋਡ ਜਰਮਨ ਕਲੋਨੀ ਦਾ ਰਹਿਣ ਵਾਲਾ ਅਤੇ ਸਾਡੀਆਂ ਇੱਥੇ ਬੱਕਰੀਆਂ, ਮੇਰੇ ਵੱਡੇ ਭਾਈ ਦੀਆਂ ਬੱਕਰੀਆਂ ਛਿਆਨਵੇਂ ਦੇ ਲਗਭਗ ਵੱਡੀਆਂ ਬੱਕਰੀਆਂ, ਬਾਕੀ ਛੋਟੇ ਬੱਚੇ ਪਤਾ ਨਹੀਂ ਕਿੰਨੇ ਕੁ ਗੁਜ਼ਰ ਗਏ। ਅਤੇ ਸਾਨੂੰ ਸਰਕਾਰ ਮੂਹਰੇ ਅਪੀਲ ਕੀਤੀ ਜਾਂਦੀ ਹੈ ਵੀ ਜਿੰਨੀ ਥੋੜ੍ਹੀ ਤੋਂ ਜਿੰਨੀ ਮਦਦ ਹੋ ਸਕੇ ਤਾਂ ਕਰੋ, ਕਿਉਂਕਿ ਬ
ਇਹ ਕੀ ਪ੍ਰੋਬਲਮ ਕੀ ਦੱਸ ਰਹੇ ਡਾਕਟਰ?
ਇਹ ਕੋਈ ਇੱਦਾਂ ਦਾ ਵਾਇਰਸ ਆਇਆ, ਪੀ ਪੀ ਏ, ਕੋਈ ਇੱਦਾਂ ਦੀ ਬਿਮਾਰੀ ਆਈ ਹੈ ਜੀ, ਉਹ ਵਾਇਰਸ ਨਾਲ ਹੋ ਰਿਹਾ ਸਭ ਕੁਝ ਨੁਕਸਾਨ।
ਇਹ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਹੋਇਆ ਕਿ ਇਹ ਪਹਿਲੀ ਵਾਰ ਹੋਇਆ?
ਨਹੀਂ, ਪਹਿਲੀ ਵਾਰੀ ਹੋਇਆ ਜੀ, ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੀ।
ਪਹਿਲੀ ਵਾਰ ਜ਼ਿੰਦਗੀ 'ਚ ਹੋਇਆ, ਪਹਿਲਾਂ ਤਾਂ ਇੰਨੀਆਂ ਇਕੱਠੀਆਂ ਨਹੀਂ ਕਰਦੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸੁੱਧ ਲੈਣ ਆਇਆ?
ਨਹੀਂ, ਕੋਈ ਨਹੀਂ ਆਇਆ ਹਜੇ ਤੱਕ ਜੀ।
ਸਰ, ਸਾਡੇ ਹਿਸਾਬ ਨਾਲ ਪੰਦਰਾਂ ਤੋਂ ਵੀਹ ਹੈ। ਡਾਕਟਰ ਸਾਹਿਬ ਨੇ ਜਿਹੜੀ ਸਾਨੂੰ ਰਿਪੋਰਟ ਦਿੱਤੀ ਹੈ, ਪੰਦਰਾਂ ਤੋਂ ਵੀਹ ਦੀ ਡੈਥ ਹੋਈ ਹੈ ਉਹਨਾਂ ਜਦੋਂ ਦੇ ਉਹ ਟਰੀਟਮੈਂਟ ਕਰ ਰਹੇ ਬਾਈ ਤਰੀਕ ਤੋਂ।
ਅਤੇ ਇੱਕ ਸੌ ਤੀਹ ਓਨਰ ਕੋਲ ਸੀ ਬੱਕਰੀ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ। ਅਤੇ ਹੁਣ ਤਿੰਨ ਦਿਨ ਤੋਂ ਕੋਈ ਮੋਰਟੈਲਿਟੀ ਨਹੀਂ ਹੋਈ, ਸਭ ਠੀਕ ਚੱਲ ਰਿਹਾ ਉਹਨਾਂ ਦਾ।
ਤੇ ਸਰ, ਕਾਰਨਾਂ ਦਾ ਕੁਝ ਪਤਾ ਚੱਲ ਸਕਦਾ?
ਅਤੇ ਇਹ ਪੀ ਪੀ ਆਰ ਕਲੀਨਿਕਲ ਸਿੰਪਟਮ ਤੋਂ ਦੇਖ ਕੇ ਉਹਨਾਂ ਨੇ ਪੀ ਪੀ ਆਰ ਦਾ ਸਸਪੈਕਟ ਦਿੱਤਾ ਸੀ, ਉਹੀ ਟਰੀਟਮੈਂਟ ਦਿੱਤਾ ਅਤੇ ਉਹਦੇ ਹਿਸਾਬ ਨਾਲ ਉਹ ਠੀਕ ਹੋ ਗਏ ਅਤੇ ਬੱਕਰੀਆਂ ਠੀਕ ਹੋ ਰਹੀ ਹੈ। ਡਾਕਟਰ ਸਾਹਿਬ ਸਵੇਰੇ ਅਤੇ ਸ਼ਾਮ ਨੂੰ ਦੋਨੇ ਟਾਈਮ ਸਾਡੀ ਟੀਮ ਜਾਂਦੀ ਹੈ ਨਾਲ ਉਹਨਾਂ ਦੇ ਸਟਾਫ ਦੇ, ਵੀ ਉਹ ਕੰਟਰੋਲ ਹੋਈ ਹੈ ਬਿਮਾਰੀ। ਜਿਹੜੀ ਵੈਕਸੀਨ ਲੱਗਦੀ ਨਾ, ਢਾਈ ਸਾਲ ਤੋਂ ਬਾਅਦ ਲੱਗਦੀ ਹੈ। ਹੁਣ ਸਰਕਾਰ ਨੇ ਵੈਕਸੀਨ ਭੇਜਤੀ ਹੈ, ਕਈ ਪਿੰਡਾਂ 'ਚ ਸਾਡੇ ਵੈਕਸੀਨ ਲੱਗ ਵੀ ਗਈ ਹੈਗੀ ਹੈ, ਕਿਉਂਕਿ ਇਸ ਫਾਰਮ 'ਤੇ ਹਜੇ ਲੱਗ ਨਹੀਂ ਸਕਦੀ ਵੈਕਸੀਨ। ਇਨਸਾਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਸਿਰਫ ਸ਼ੀਪ ਗੋਟ 'ਚ ਹੀ ਹੋਣੀ ਹੈ, ਹਿਊਮਨ 'ਚ ਨਹੀਂ ਹੋਣੀ, ਨਾ ਲਾਰਜ ਐਨੀਮਲ 'ਚ ਵੀ, ਕਾਓ ਬੈਫਲੋ 'ਚ ਵੀ ਨਹੀਂ ਹੋਣੀ ਇਹ ਬਿਮਾਰੀ। ਇਹ ਫ੍ਰੀ ਇਲਾਜ ਹੋ ਰਿਹਾ, ਉਹਦੇ ਕੋਲ ਕੋਈ ਪੈਸਾ ਨਹੀਂ ਲੈ ਰਹੇ ਅਸੀਂ ਬੰਦੇ ਕੋਲ। ਸਾਰੀ ਸਰਕਾਰੀ ਦਵਾਈਆਂ ਹੈਗੀਆਂ ਸੀ, ਉਹਨਾਂ ਦਾ ਅਸੀਂ ਟਰੀਟਮੈਂਟ ਕੀਤਾ ਅਤੇ ਇੰਪਰੂਵਮੈਂਟ ਕਾਫੀ ਹੋ ਗਈ ਹੈ ਇਹਦੀ। ਇਹ ਵੀ ਹੁਣ ਵੈਕਸੀਨ ਦਿੰਦੇ ਆ ਬਹੁਤ ਸਾਰੇ ਲੋਕ, ਫ੍ਰੀ ਆਫ ਕੋਸਟ ਹੀ ਹੁੰਦੀ ਵੈਕਸੀਨ ਸਾਰੀ, ਇੱਕ ਗਲ ਘੋਟੂ ਦੀ ਹੁੰਦੀ ਭਾਵੇਂ, ਬਾਕੀ ਸਾਰੀ ਵੈਕਸੀਨ ਜਿੰਨੀ ਵੀ ਆਉਂਦੀ, L S D, F M D, sorry free of cost ਹੁੰਦੀ ਹੈ।
ਠੀਕ ਹੈ ਸਰ।
ਇਹ ਕਿਉਂਕਿ ਵਾਇਰਲ ਡਿਜ਼ੀਜ਼ ਹੈ ਅਤੇ ਵੈਕਸੀਨ ਹੀ ਪਹਿਲਾਂ ਲਗਵਾ ਕੇ ਰੱਖਣੀ ਪੈਣੀ ਤੁਹਾਨੂੰ, ਬਾਅਦ 'ਚੋਂ ਕੋਈ ਫਾਇਦਾ ਨਹੀਂ। ਜਦੋਂ ਡਿਜ਼ੀਜ਼ ਆਊਟਬ੍ਰੇਕ ਹੋ ਗਈ, ਫਿਰ ਕੋਈ ਫਾਇਦਾ ਨਹੀਂ ਹੈਗਾ ਇਹਦਾ।